ਇੱਕ ਕਿੱਲੇ ਦੇ ਵਿੱਚੋਂ ਸ਼ੱਕਰ ਗੁੜ ਵੇਚ ਕੇ ਤੇ ਰਸ ਕਰਕੇ ਮੈਨੂੰ ਤਿੰਨ ਲੱਖ ਵੀਹ ਹਜ਼ਾਰ ਰੁਪਏ ਦਾ ਗੰਨਾ ਹੋਇਆ ਇੱਕ ਕਿੱਲੇ 'ਚੋਂ। ਰਿਕਾਰਡ ਹੈ ਇਹ, ਤਿੰਨ ਲੱਖ ਵੀਹ ਹਜ਼ਾਰ ਦਾ ਇੱਕ ਕਿੱਲੇ ਵਿੱਚੋਂ। ਇਸ ਤਰ੍ਹਾਂ ਦੇ ਨਾਲ ਗੁੜ ਸ਼ੱਕਰ ਵੀ ਵੇਚਿਆ। ਜਿਹੜੀ ਸੀ ਓ ਜੇ ਪਚਾਸੀ ਕਿਸਮ ਹੈ ਆਪਣੀ, ਮੈਂ ਇਸੇ ਨੂੰ ਮਾਰਕ ਕਰਿਆ, ਉਹਦੇ ਉੱਤੇ ਆਪਾਂ ਗੁੜ ਸ਼ੱਕਰ ਦਾ ਕਰਿਆ। ਗੁੜ ਸ਼ੱਕਰ ਤੋਂ ਬਾਅਦ ਫਿਰ ਜਿਹੜਾ ਲੋਕਲ ਰਸ ਪਿਲਾਇਆ ਜਾਂਦਾ ਪਬਲਿਕ ਨੂੰ, ਮੇਰਾ ਇੱਧਰ ਨੂੰ ਵੀ ਮਨ ਉਲਟਿਆ। ਮੈਂ ਇੱਕ ਉਹ ਤਿਆਰ ਕੀਤਾ ਸਾਰਾ ਪ੍ਰੋਗਰਾਮ, ਪਹਿਲਾਂ ਦੇ ਲੋਕਲ ਕਰਿਆ, ਉਹਨੂੰ ਐਨ ਪੂਰਾ ਬਾਹਰ ਜਾਲੀ ਲਾ ਕੇ ਸਾਫ ਸੁਥਰਾ, ਮੱਖੀ ਮੱਛਰ ਤੋਂ ਪੂਰਾ ਰਹਿਤ ਕਰਕੇ। ਤੇ ਜਿਹੜਾ ਰਸ ਹੈ, ਇਹ ਰਸ ਹੁਣ ਦੇਖੋ ਸਾਧ ਸੰਗਤ ਜੀ, ਵਿਦੇਸ਼ੀ ਬੰਦੇ ਰਸ ਪਿਲਾ ਰਹੇ ਹੈ। ਰਸ ਦਾ ਜਿਹੜਾ ਮੈਂ ਪਿਲਾਉਣਾ ਸ਼ੁਰੂ ਕੀਤਾ ਚੰਡੀਗੜ੍ਹ ਦੇ ਵਿੱਚ ਪੰਜਾਬ ਐਗਰੋ ਵਾਲੇ, ਮਤਲਬ ਡਿਪਾਰਟਮੈਂਟ ਵੱਲੋਂ ਉੱਥੇ ਕਿਸਾਨ ਮੰਡੀ ਲੱਗਦੀ ਔਰਗੈਨਿਕ ਕਿਸਾਨਾਂ ਦੀ, ਉੱਥੇ ਅਸੀਂ ਰਸ ਲੈ ਕੇ, ਮੈਂ ਇੱਕ ਲੈ ਕੇ ਮੰਗਾਈ ਮਸ਼ੀਨ ਗੁਜਰਾਤ ਤੋਂ, ਉਹ ਬਿਲਕੁਲ ਸਟੀਲ ਦਾ, ਬੰਦ ਹੈ, ਅੰਦਰ ਹੈ ਸਾਰਾ ਕੁਛ। ਉਹ ਲੋਕੀ ਚਾਹੁੰਦੇ ਨੇ ਜ਼ਿਆਦਾ ਚੰਡੀਗੜ੍ਹ ਵਾਲੇ, ਹੋਰ ਸਾਡੇ ਨਾਲੋਂ ਮਾਡਰਨ ਜ਼ਿਆਦਾ ਨੇ, ਸਾਫ ਸੁਥਰਾ ਕੰਮ ਹੋਰ ਵਧੀਆ ਚਾਹੁੰਦੇ, ਉੱਥੇ ਬੜਾ ਪੀਤਾ ਜਾਂਦਾ।